ਮੇਰੀ ਗੱਲ ਸੁਣ ਓਏ, ਲੈ ਫੜ ਨਿੰਬੂ ਪਾਣੀ ਪੀ, ਚੱਕ।
ਓਏ, ਨਿੰਬੂ ਨਹੀਂ ਪੀਂਦਾ ਉਹ ਮੈਂ, ਸਾਰੀ ਉੱਤਰ ਜੂ ਮੇਰੀ ਖਾਧੀ।
ਓਏ ਤੂੰ ਪੀ ਓਏ, ਤੂੰ ਚੁੱਪ ਕਰਕੇ। ਖਾਧਾ ਤੈਂ ਤੂੰ ਤੜਕੇ ਦਾ ਕੁਛ? ਦੱਸ ਮੈਨੂੰ, ਖਾਧਾ ਤੈਂ?
ਮੈਨੂੰ ਭੁੱਖ ਹੀ ਨਹੀਂ ਲੱਗਦੀ ਜਦੋਂ ਮੇਰਾ ਲੀਵਰ ਐਡਾ ਹੋਇਆ ਪਿਆ।
ਭੁੱਖ ਕੀ ਮਕਲਾਵੇ 'ਚ ਲੱਗੂ? ਤੜਕੇ ਤਾਂ ਤੂੰ ਭੁੱਕੀ ਖਾ ਲੈਣਾਗਾ। ਮੇਰੀ ਗੱਲ ਸੁਣ ਲੈ, ਹੁਣ ਤਾਂ ਤੂੰ ਕਹੇਂਗਾ ਵੀ ਛੋਟਾ ਮੇਰੇ ਮੂਹਰੇ ਬੋਲਦਾ, ਤੇਰੇ ਭਲੇ ਨੂੰ ਹੀ ਬੋਲਦਾ ਮੈਂ, ਸਮਝ ਗਿਆ? ਜੇ ਤੇਰਾ ਮਾੜਾ ਮੋਟਾ ਕੁਛ ਮੂੰਹ ਆਉਂਦਾ ਤਾਂ ਹੀ ਬੋਲਦਾਗਾ ਮੈਂ। ਜੇ ਤੈਨੂੰ ਕੁਛ ਹੋ ਗਿਆ ਨਾ, ਸਾਨੂੰ ਤਾਂ ਲੋਕ ਵੇਚ ਵੱਟ ਕੇ ਹੀ ਖਾ ਜਾਣਗੇ। ਮਾੜਾ ਮੋਟਾ ਖਾਨੇ 'ਚ ਪਾ ਲਿਆ ਕਰ।
ਮੈਂ ਭਲਾ ਕੁਛ ਕਿਹਾ ਕਿਸੇ ਨੂੰ? ਹੈਂ?
ਅਸੀਂ ਵੀ ਤੈਨੂੰ ਕੁਛ ਨਹੀਂ ਕਹਿੰਦੇ, ਮੇਰੀ ਗੱਲ
ਮੈਂ ਤਾਂ ਤੇਰੇ ਜਿੰਦੇ ਵਰਗੀ ਰਾਖੀ ਆ ਭਾਈ।
ਉਹ ਪਤਾ ਮੈਨੂੰ, ਸਿਆਣਾ ਬੰਦਾ ਘਰ ਦਾ ਜਿੰਦਾ ਹੁੰਦਾ, ਪਤਾ ਮੈਨੂੰ। ਮੇਰੀ ਸੁਣ ਗੱਲ ਤੂੰ, ਜੇ ਤੂੰ ਆ ਬੈ ਜੇ ਤੂੰ ਲੀਵਰ ਲੂਵਰ ਦੀ ਦਵਾਈ ਖਾਣਾ ਨਾ, ਉਹ ਤੋਂ ਦਵਾਈ ਖਾ ਲੈ ਨੀਂਦ ਦੀ, ਠੀਕ ਹੈ ਨਾ?
ਪੰਨੂ ਤੋਂ?
ਹਾਂ, ਉਹ ਪੰਨੂ ਤੋਂ। ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਠੀਕ ਹੈ? ਖਾ ਲੈ ਤੜਕੇ ਪਾ ਕੇ ਨਾ।
ਓਹੋ, ਆ ਭੁੱਲ ਗਿਆ ਮੈਂ, ਪੀਪੀ ਜਿਹੀ ਲਈ ਚੱਕ ਕੇ ਓਏ।
ਉਹ ਭੈਣ ਦਾ ਇੱਕ ਤਾਂ ਸਾਲਾ ਆਲਸੂ ਪਾਲਸੂ ਨਹੀਂ ਖਾਣੋਂ ਹਟਦਾ, ਜਿਹੜੀ ਚੀਜ਼ ਫਲਦੀ ਆ, ਧੱਕੀ ਤੁਰਿਆ ਆਉਂਦਾ, ਧੱਕੀ ਤੁਰਿਆ ਆਉਂਦਾ। ਉਹ ਤੇਰੇ ਕੋਈ ਨੁਕਸ ਪੈ ਜਾਊਗਾ ਅੰਦਰ ਤੇਰੇ।
ਨੁਸਕ ਵਾਲੀ ਨਹੀਂ, ਉਹ ਲੀਵਰ ਮੇਰਾ ਹਾਜ਼ਮਾਦਾਰ ਕਰਤਾ ਨੇ।
ਬਾਈ, ਮੇਰੀ ਸੁਣ ਲੈ ਗੱਲ, ਤੂੰ ਕੋਈ ਕੰਮ ਨਾ ਕਰਿਆ ਕਰ, ਸੱਚੀ ਕਹਿਣਾ। ਪਾ ਕੇ ਨਾ ਚਿੱਟੇ ਤੂੰ ਬੁਲਬੁਲ ਵਰਗੇ ਕੱਪੜੇ, ਤੜਕੀ ਬਹਿ ਜਾ ਕਰ, ਠੀਕ ਹੈ? ਰੋਟੀ ਤੈਨੂੰ ਮੰਜੇ ਤੇ ਮਿਲੂਗੀ, ਚਾਹ ਤੈਨੂੰ ਮੰਜੇ ਤੇ ਮਿਲੂ, ਤੇਰੇ ਧੋਤੇ ਹੋਏ ਕੱਪੜੇ ਮਿਲ ਜਾਣਗੇ। ਪਰ ਮੇਰੀ ਵੀਰ, ਆਹ ਬੰਨੇ ਤੇਰੇ ਮੂਹਰੇ ਹੱਥ, ਆਹ ਨਾ ਕੁਛ ਖਾਇਆ ਕਰ ਤੂੰ ਭੁੱਕੀ ਭਾਕੀ।
ਮੈਨੂੰ ਕੰਜਰ ਦਾ ਤੇਰਾ ਰੂਪ ਨਹੀਂ ਸਮਝ ਆਉਂਦਾ ਹੈਗਾ। ਕਦੇ ਤਾਂ ਤੂੰ ਮੇਰਾ ਸਾਲਿਆ ਰੁਦਰ ਰੂਪ ਧਾਰਨ ਕਰ ਲੈਣਾ ਵੀ ਅੱਖਾਂ ਲਾਲ ਤੇਰੀਆਂ ਵੀ ਮਾਰ ਦੂੰ ਮੈਂ। ਕਦੇ ਤੂੰ ਐ ਕਹਿਣਾ ਵੀ ਮੈਨੂੰ ਤੇਰੀ ਫਿਕਰ ਏ ਬਹੁਤ ਹੈ। ਮੈਂ ਸਮਝਾਂ ਕੀ ਤੇਰੀ ਗੱਲ ਨੂੰ?
ਉਹ ਤੇਰੇ ਭਲੇ ਨੂੰ ਹੀ ਲੜਦਾ, ਤੇਰੇ ਭਲੇ ਨੂੰ ਹੀ ਲੜਦਾਗਾ।
ਫਿਰ ਲੜਦਾ ਮੈਨੂੰ ਮੋਬਾਈਲ ਲਿਆ ਦੇ ਇੱਕ, ਮੈਂ ਬੈਠਾ ਦੇਖੀ ਜਾਇਆ ਕਰੂੰ।
ਯਾਰ, ਕੀ ਕਰੇਂਗਾ ਤੂੰ ਮੋਬਾਈਲ ਦਾ? ਮੇਰਾ ਲੈ ਲਿਆ ਕਰ।
ਚਿੱਤਰਹਾਰ ਦੇਖ ਲਿਆ ਕਰੂੰ।
ਥੋੜਾ ਚਿੱਤਰਹਾਰ ਦੇਖਿਆ, ਸਾਰੀ ਉਮਰ ਹੋ ਗਈ ਤੈਨੂੰ ਚਿੱਤਰਹਾਰ ਦੇਖਦੇ ਨੂੰ, ਹਲੇ ਸਾਲਾ ਅੱਕਿਆ ਨਹੀਂ ਤੂੰ ਚਿੱਤਰਹਾਰ ਦੇਖ ਦੇਖ ਕੇ।
ਤੇ ਤੇਰੀ ਬਹੂ ਵੀ ਚਿੱਤਰਹਾਰ ਦੇਖਦੀ ਫੋਨ 'ਚ ਆ, ਉਹਦੇ ਕਰ ਤਾਂ ਲੱਗ ਰਹੀ ਨੱਚਦੀ ਨੱਚਦੀ।
ਤੂੰ ਨਹੀਂ ਭੈਣ ਚੋਦਾ ਸੁਧਰ ਸਕਦਾ, ਫੜ ਓਏ ਪੀ ਲੈ। ਤੇਰੇ ਤਾਂ ਭੈਣ ਚੋਦ ਦੀ ਮੱਝ ਮੂਹਰੇ ਬੀਣ ਵਜਾਈ ਜਿਹੀ ਜੀ ਨਾ ਵਜਾਈ ਯਾਰ, ਹਾਂ।
ਓਏ ਓਏ।
ਬਸ ਓਏ, ਮੈਨੂੰ ਨਹੀਂ ਪਤਾ।
5000 ਲੈ ਜੀਂ ਮੇਤੋਂ।
ਕਿਉਂ, ਕਾਹਦੇ ਖਾਤਰ?
ਫੋਟੋਆਂ ਵਾਲਾ ਮੋਬਾਈਲ ਲਿਆ ਦੀਆਂ। ਸਮਝ ਹੀ ਨਹੀਂ ਆਉਂਦਾ ਯਾਰ ਕੋਈ। ਫੋਟੋ ਵਾਲਾ ਮੋਬਾਈਲ ਹੀ ਮੰਗਿਆ ਮੈਂ, ਭੈਣ ਦਾ ਕੀ ਬੰਬ ਮੰਗ ਲਿਆ ਤੂੰ। ਕੰਜਰ ਦੀ ਦੌਣ ਕਸਣੀ ਭੁੱਲ ਗਿਆ। ਤੇਰੇ ਪੁੱਤ ਦਾ ਕੰਮ ਕਰਾ ਇੱਕ। ਕਿਹੜਾ ਪਾਸਾ ਕਸੇ ਦੀ ਹੁਣ ਇਹ ਭੁੱਲ ਗਿਆ।
ਲੈ, ਆ ਪਿਆ ਬਾਹਰ ਕੰਜਰ ਦਾ ਲੰਮੀਆਂ ਤਾਣੀ। ਤੇ ਜਦੋਂ ਜਦ ਕੱਟੇ ਇਹਦੀ ਅੰਦਰ ਪਾਣੀ ਨਹੀਂ ਦਿੰਦੇ। ਆਗੂਆ!
ਆਗੂਆ ਅੱਖੀਆਂ ਮੀਚ ਵਾਗੂ, ਤੈਨੂੰ ਜਾਦੂ ਇੱਕ ਦਿਖਾਵਾਂ ਹੈ।
ਜਾਦੂ ਦਿਖਾਉਣ ਨੂੰ ਭੈਣ ਦੀ ਸਮਰਾਟ ਜਾਦੂ ਕਰਾਂ ਤੂੰ?
ਨਾ।
ਮੇਰੇ ਸਾਲ ਨੇ ਕੰਨ ਦਾ ਪਰਦਾ ਪਾੜਦਾ ਦੀ।
ਆ ਵੀਰਾ ਮਾ ਵੀਰਾ, ਸਮਰਾਟ ਕਾਹਨੂੰ ਆ ਕੰਜਰ ਦੇ, ਅੱਖਾਂ ਮੀਚ ਜਾਦੂ ਤਾਂ ਹੁਣ ਦਿਖਾ ਦਿੰਦਾ ਤੈਨੂੰ।
ਮਸਾ ਅੱਖ ਲੱਗੀ ਦੀ ਮੇਰੇ ਸਾਲੇ ਦੀ ਮੇਰੀ।
ਆਹ ਵਾਲੇ ਕਹਿੰਦੇ ਲੱਗੀ ਵਾਲੇ ਅੱਖ ਨਹੀਂ ਲਾਉਂਦੇ, ਤੇਰੀ ਕਿਵੇਂ ਲੱਗ ਜਾਂਦੀ ਆ ਹੈ? ਗਾਜਰ ਵਰਗੀ ਜਨਾਨੀ ਆ ਤੇਰੀ।
ਭੈਣ ਮਰਾਵੇ ਖੜ ਕੇ, ਗਾਜਰ ਵਰਗੀ ਵਾਲੀ ਮੂਲੀ ਵਰਗੀ। ਇਹ 14 7-8 ਰਾਤਾਂ ਹੋ ਗਈਆਂ, ਉਂਘ ਏ ਨਹੀਂ ਆਉਂਦੀ ਮੈਨੂੰ ਤਾਂ।
ਆਹ ਕੀ ਹੋ ਗਿਆ?
ਪਤਾ ਨਹੀਂ ਕੀ ਹੋ ਗਿਆ ਕੀ।
ਨੀਂਦਾਂ ਤਾਂ ਮੇਰੀਆਂ ਉੱਡਣੀਆਂ ਚਾਹੀਦੀਆਂ ਨੇ ਭਾਗੂਆ। ਓਏ ਨੀਂਦ ਤਾਂ ਮੈਨੂੰ ਨਹੀਂ ਆਉਂਦੀ ਭਾਈ, ਤੂੰ ਜਨਾਨੀ ਵਾਲਾ, ਤੂੰ ਟੱਬਰ ਵਾਲਾ, ਤੈਨੂੰ ਕਿਉਂ ਨਹੀਂ ਨੀਂਦ ਆਉਂਦੀ ਬਾਈ?
ਓਏ ਛੜੇ ਛੜਾਂਗ ਨੂੰ ਵਧੀਆ ਨੀਂਦ ਆਉਂਦੀ ਵਾਲੇ।
ਕਾਹਨੂੰ ਆਉਂਦੀ ਆ ਨੀਂਦ?
ਟੱਬਰ ਡੇਰੇ ਦਾ ਸੌ ਫਿਕਰ ਹੁੰਦੀ ਆ ਭਲਾ।
ਆ ਮਾਤੜ ਦਾ ਸਾਰਾ ਜ਼ਮਾਨਾ ਬੈਰੀ ਬਣ ਰਿਹਾ, ਸਾਰੇ ਬੈਰੀ ਬਣ ਰਹੇ ਨੇ, ਹੈਂ।
ਕੀ ਬਣਿਆ ਉਧਰ ਓਏ?
ਇੱਧਰ ਆ।
ਚਰਨੋਂ ਕਣੀ ਕੀ ਬਣਿਆ?
ਉਹਦੀ ਮਾਂ ਦੇ ਫੇਰੇ ਲਵੇ ਚਰਨੋਂ, ਮੇਰੇ ਕੋਲ ਨਾਂ ਨਾ ਲਿਆ ਕਰ ਉਹਦਾ ਯਾਰ, ਤੈਨੂੰ ਦੱਸਾਂ ਮੈਂ।
ਰਾਤ ਜਦੋਂ ਡਰਾਮਾ ਦੇਖ ਕੇ ਤੇ ਗੇੜੇ ਦਿੰਦਾ ਤਾਂ ਫਿਰਦਾ ਸੀ ਤੂੰ।
ਮੈਂ ਕਾਹਨੂੰ ਦਿੰਦਾ ਫਿਰਦਾ ਤੀ? ਮੇਰੇ ਸਾਲੀ ਦੀ ਉਹ, ਮੈਂ ਤਾਂ ਕਾਹਨੂੰ ਕਹੂੰ ਨਾ ਯਾਰ, ਮੈਥੋਂ ਗਾਲਾਂ ਸੁਣੇਗਾ, ਮੇਰੇ ਕੋਲ ਉਹਦਾ ਨਾਂ ਨਹੀਂ ਲੈਣਾ। ਤੈਨੂੰ ਮੈਂ ਇੰਨੀ ਗੱਲ ਦੱਸਤੀ, ਜਿਹੜੀ ਜਨਾਨੀ ਦਾਰੂ ਪਿਆਲਾ ਪੀਂਦੀ ਐ, ਜਿਹੜੀ ਜਨਾਨੀ ਬੰਦੇ ਨੂੰ ਬੋਲਦੀ ਆ ਮਾੜਾ, ਜਿਹੜੀ ਜਨਾਨੀ ਕੱਢਦੀ ਆ ਗਾਲਾਂ, ਜਿਹੜੀ ਜਨਾਨੀ ਚੱਲਦੀ ਆ ਉੱਤੋਂ ਦੀ, ਲਾਲ ਝੰਡਾ ਹੁੰਦੀ ਆ ਓਏ। ਜਿਹੜੀ ਜਨਾਨੀ ਸਿਰ ਤੇ ਰੱਖੇ ਚੁੰਨੀ, ਰੋਟੀਆਂ ਪਕਾਵੇ, ਬੰਦੇ ਨੂੰ ਜੀ ਜੀ ਕਰੇ, ਇੱਜ਼ਤ ਕਰੇ, ਉਹ ਹੁੰਦੀ ਆ ਹਰਾ ਝੰਡਾ।
ਇਹ ਝੰਡੇ ਕਿਹੜੇ ਹੁੰਦੇ?
ਇਹ ਹੁੰਦੇ ਨੇ ਨਵੀਂ ਮੰਡੀਰ ਦੀ ਹੁੰਦੇ ਨੇ, ਲਾਲ ਝੰਡਾ ਹੋ ਰਹੀ ਆ ਚਰਨੋਂ। ਮੇਰੇ ਲਵੇ ਉਹਦੀ ਗੱਲ ਨਹੀਂ ਕਰਨੀ, ਮੈਂ ਚਰਨੋਂ ਦਾ ਕੋਈ ਜ਼ਿਕਰ ਨਹੀਂ ਕਰਨਾ ਚਾਹੁੰਦਾ।
ਕੰਜਰ ਦਾ ਫਿਰ ਆਪਾਂ ਤਾਂ ਆਪ ਲਾਲ ਝੰਡੇ ਆ।
ਆਪਾਂ ਕਿੱਥੇ ਲਾਲ ਝੰਡੇ ਆ ਮੇਰੇ ਯਾਰ?
ਹੋਰ ਹੁਣ?
ਲੈ, ਆਪਣੀ ਤਾਂ ਕੋਈ ਸਹੁੰ ਨਹੀਂ ਖਾਂਦਾ, ਕੀ ਮਾੜਾ ਆਪਣੇ ਚ ਬਈ, ਹੈਂ? ਹੋ ਦੱਸ, ਕੀ ਧੋਖਾ ਕਰਦੇ ਆਪਾਂ ਜਨਾਨੀ ਨਾਲ, ਕਰਿਆ ਧੋਖਾ?
ਆ ਛੱਡ ਭਰਾ, ਕੀ ਲੈਣਾ, ਭੈਣ ਮਰਾਵੇ ਖੜ ਕੇ, ਦੋ ਰੋਟੀਆਂ ਇੱਧਰ ਮੇਰੇ ਕਨੀ ਖਾ ਲਿਆ ਕਰੀਂ।
ਉਹ ਟੱਤ ਮੇਰੀ ਗੱਲ ਸੁਣ ਭਾਗੂਆ ਭਾਈ, ਆਪਾਂ ਨੂੰ ਤਾਂ ਤੇਰੇ ਨਾਲ ਨਾਰਾਜ਼ਗੀ ਆ।
ਕਿਉਂ, ਮੇਰੇ ਨਾਲ ਕਾਹਦੀ ਨਾਰਾਜ਼ਗੀ ਆ ਤੈਨੂੰ?
ਜੇ ਤੂੰ ਚਾਹੇ ਨਾ ਰਾਤੋਂ ਰਾਤ ਮੇਰੇ ਹੱਥ ਪੀਲੇ ਕਰ ਦਿਆਂ ਓਏ। ਤੂੰ ਕੰਜਰ ਦਾ
ਭੈਣ ਦੀ ਸੰਦਬਾਜ਼ ਜਹਾਜ਼ੀ ਆ ਨਾ।
ਤੂੰ ਚਾਹੁੰਦਾ ਨਹੀਂ ਵੀ ਵੀਰੇ ਦਾ ਘਰ ਵਸੇ, ਤੂੰ ਨਹੀਂ ਚਾਹੁੰਦਾ ਵੀ ਵੀਰਾ ਮੇਰੇ ਬਰੋਬਰ ਦਾ ਹੋ ਜੇ, ਤੂੰ ਨਹੀਂ ਚਾਹੁੰਦਾ ਕੰਜਰ ਦਾ ਵੀ ਇਹਦਾ ਟੱਬਰ ਹੋਵੇ, ਤੂੰ ਨਹੀਂ ਚਾਹੁੰਦਾ ਇਹਦੇ ਜਵਾਕ ਹੋਣ, ਤੂੰ ਨਹੀਂ ਚਾਹੁੰਦਾ ਭਾਗੂਆ ਜਿੱਦੇ ਤੈਂ ਚਾਹ ਲਿਆ ਮੇਰੀ ਜਨਾਨੀ ਆਜੂ ਘਰੇ ਬਈ। ਹੈਂ? ਹੋ?
ਮੈਨੂੰ ਇਹ ਦੱਸ ਯਾਰ, ਤੁਸੀਂ ਲੈਂਦੇ ਹੋ ਕਿਹੜਾ ਮੇਰੇ ਤੇ ਚੜ੍ਹ ਜਾਓ, ਮੈਂ ਪੈਸੇ ਆਹ ਪ੍ਰਗਟ ਕਰਦਾ ਤੀਵੀਂ ਯਾਰ ਤੇਰੇ ਵਾਸਤੇ।
ਮੇਰੀ ਸੁਣ ਲੈ ਗੱਲ।
ਕਿਹਾ ਮਹਾ ਜਿਹੜੇ ਭਾਈ ਹੁਣ ਤੇਰੇ ਕਿੰਨਾ ਕੁ, ਮੇਰੀ ਗੱਲ ਸੁਣ, 75-80 ਦਾ ਤਾਂ ਹੋ ਰਿਹਾ ਹੁਣ ਤੂੰ।
ਮਕਲਾਵਾ। ਹੋਰ ਬਸ ਹਜੇ ਕਿੱਥੇ, ਹਜੇ ਕਿੱਥੇ 75-80 ਦਾ ਹੋਗਾ ਮੈਂ, ਤੂੰ ਮਰੀ ਜਾਂਦਾ ਯਾਰ ਭਾਗੂਆ। ਹੈਂ, ਇਹਦੀ 40-45 ਸਾਲ ਉਮਰ ਆ ਮੇਰੀ ਯਾਰ।
ਕਿਉਂ, ਮੇਰੇ ਨਾਲੋਂ 3-4 ਸਾਲ ਛੋਟਾ ਹੈ?
ਚੱਲ ਕੋਈ ਨਾ ਫਿਰ।
78 ਦਾ ਤਾਂ ਮੈਂ ਹੋਇਆ ਖੜਿਆ, ਦੋ ਘੱਟ 80 ਦਾ।
ਓ ਮਾਮਾ, ਇਹ ਚੱਲ 50-50 ਦੀ ਤਾਂ ਮਿਲ ਜੂਗੀ ਮੈਨੂੰ, ਜਨਾਨੀ ਤਾਂ ਮਿਲ ਜੂ।
ਮੈਂ ਤੈਨੂੰ ਐਂ ਕਹਿਣਾ ਵੀ ਜਿਹੜੇ ਤੇਰੇ 5-4 ਸਾਲ ਹੈਗੇ ਨੇ ਭਾਈ, ਚਰਨੋਂ ਨਾਲ ਔਖਾ ਸੌਖਾ ਦਾ।
5-4 ਸਾਲ ਕਿਉਂ ਕੰਜਰ ਦਾ, 100 ਸਾਲ ਨਹੀਂ ਮਰਦਾ ਵੀਰਾ, 100 ਸਾਲ ਨਹੀਂ ਮਰਦਾ, ਜਦੋਂ ਮਰ ਗਿਆ ਉਦੋਂ ਬਾਅਦ ਵੀ ਨੌ ਜਿਉਂਦਾ ਰਹੂ, ਤੈਨੂੰ ਦੱਸਤੀ ਗੱਲ ਓਏ।
ਕੀ ਕਹਿਣਾ?
ਹਾਂ।
ਭਾਲਦਾ ਕੀ ਐ?
ਮੈਂ ਤਾਂ ਕੋਈ ਵਿਆਹ ਕਰਾਉਣਾ ਮੈਂ ਤਾਂ, ਹਾਂ, ਮੁੱਕਦੀ ਗੱਲ ਐ।
ਐ ਵਿਆਹ ਮੇਰੇ ਨਾਲ ਮੈਂ
ਚਰਨੋਂ ਤੇ ਆ ਮਾਰਤੀ ਚਰਨੋਂ ਤੇ ਤਾਂ ਮੈਂ।
ਆ ਮਾਰਤੀ ਚਰਨੋਂ ਤਾਂ ਬਾਸ। ਚਰਨੋਂ ਦਾ ਨਾਂ ਕੱਟਤਾ, ਅੱਜ ਤੋਂ ਬਾਅਦ ਚਰਨੋਂ ਮੇਰੇ ਕਾਗਜ਼ਾਂ 'ਚ ਹੈ ਨਹੀਂ। ਮੈਂ ਚਰਨੋਂ ਨਾਲ ਨਾ ਵਿਆਹ ਕਰਾਉਣਾ, ਨਾ ਚਰਨੋਂ ਨਾਲ ਮੈਂ ਕੋਈ ਗੱਲਬਾਤ ਰੱਖਣਾ, ਕੋਈ ਤਾਲੁਕਾਤ ਹੀ ਨਹੀਂ ਰੱਖਣਾ। ਹੈਂ?
ਮੇਰੀ ਗੱਲ ਸੁਣ ਲੈ ਬਾਈ ਯਾਰ, ਤੂੰ ਚਾਹੁਣਾ ਕੀ ਆ ਹੁਣ?
ਮੈਂ ਤਾਂ ਇਹ ਚਾਹੁੰਦਾ ਵੀ ਭਾਗੂਆ ਮੇਰਾ ਘਰ ਬਸਦਾ ਕਰ, ਜਿਵੇਂ ਮਰਜ਼ੀ ਕਰ, ਮੈਨੂੰ ਤਾਂ ਜਨਾਨੀ ਲਿਆ ਕੇ ਦੇ ਯਾਰ, ਬਸ।
ਮੇਰੀ ਗੱਲ ਸੁਣ ਲੈ ਵੀਰੇ, ਮੈਂ ਹੈਗਾ ਟੱਬਰ ਤੇਰੇ ਵਾਲਾ ਬੰਦਾ, ਆਪਣੇ ਹੱਥ ਆ ਦੇਖ ਲੈ ਦੋਨੇ ਖੜੇ ਨੇ। ਮੈਂ ਤੈਨੂੰ ਕਿੱਥੋਂ ਲਿਆਦਾ ਹੁਣ ਤੀਵੀਂ? ਤੂੰ ਤਾਂ 40 ਸਾਲ, 30 ਸਾਲ ਦੀ ਭਾਲਦਾ। ਤੈਨੂੰ ਕਿਹਾ ਸੀ ਵੀ ਉਹ ਲੰਗ ਮਾਰਦੀ ਆ ਵਿਚਾਰੀ, ਉਹਦੇ ਨਾਲ ਕਰਾ ਲੈਂਦਾ ਭੰਗੜੇ ਮੁੰਡੇ ਤੋਂ।
ਠੀਕ ਆ, ਠੀਕ ਆ, ਹੁਣ ਭੁੱਲ ਗਿਆ ਤੂੰ ਭਾਗੂਆ, ਹੈਂ?
ਆਹੋ, ਭੁੱਲ ਗਿਆ ਮੈਂ ਤਾਂ ਯਾਰ।
ਨਾ ਜਦੋਂ ਤੇਰਾ ਰਿਸ਼ਤਾ ਹੁੰਦਾ ਤੀ, ਜੈਲੋ ਮੈਂ ਟਕਾਈ ਆ, ਮੈਂ ਘਰੇ ਆਉਂਦੀ ਤੀ ਤੇਰਾ ਜਲੂਸ ਕੱਢਣ, ਹੈਂ? ਤੂੰ ਭੁੱਲ ਗਿਆ ਹੁਣ? ਜਦ ਤੇਰੇ ਮਾਂ-ਬਾਪ ਮਰੇ ਨੇ, 2 ਮਹੀਨੇ ਤੇਰੇ ਘਰੇ ਰਿਹਾ ਮੈਂ ਓਏ। ਮਖਾਂ ਭਾਗੂ ਦੁਖੀ ਆ, ਭਾਗੂ ਦੁਖੀ ਆ, ਤੂੰ ਭੁੱਲ ਗਿਆ ਕੰਜਰ ਦਾ ਸਾਰਾ ਕੁਛ ਹੋਣਾ ਹੈ। ਐਡਾ ਕੁ ਹੁੰਦਾ ਤੀ ਜੱਸਾ, ਐਡਾ ਕੁ। ਕਦੇ ਤੂੰ ਦੁੱਧ ਪਿਲਾਉਂਦਾ ਉਹਨੂੰ ਚੁੰਘਣੀ 'ਚ, ਕਦੇ ਮੈਂ ਦੁੱਧ ਪਿਲਾਉਂਦਾ। ਜਦ ਤੇਰੇ ਮਾਤਾ ਨਿਕਲੀ ਆ, ਭੁੱਲ ਗਿਆ? 15 ਦਿਨ ਤੂੰ ਮੰਜੇ ਤੋਂ ਨਹੀਂ ਉੱਠਿਆ, ਰੋਟੀ ਟੁੱਕ ਕੌਣ ਪਕਾ ਕੇ ਦਿੰਦਾ ਸੀ ਤੈਨੂੰ ਓਏ? ਹਾਂ, ਕੌਣ ਦਿੰਦਾ ਸੀ ਰੋਟੀ ਟੁੱਕ ਪਕਾ ਕੇ? ਵੀਰਾ, ਵੀਰਾ ਖੜਾ ਤੇਰੇ ਨਾਲ ਉਦੋਂ ਭਾਗੂਆ। ਥੋਡਾ ਗੋਹਾ ਕੂੜਾ ਕੌਣ ਡੇਗਦਾ ਸੀ? ਵੀਰਾ ਡੇਗਦਾ ਸੀ, ਵੀਰਾ, ਹੈਂ? ਉਹ ਗੂੰ ਮੂਤ ਕੌਣ ਕਰਦਾ ਸੀ ਜੱਸੇ ਦਾ? ਮੈਂ ਕਰਦਾ ਸੀ, ਮੈਂ।
ਹਾਂ। ਮੈਂ ਭਲਾ ਤੇਰਾ ਦੁਸ਼ਮਣ ਆ?
ਦੁਸ਼ਮਣ ਆ ਬਾਈ, ਦੁਸ਼ਮਣ ਆ। ਰਿਸ਼ਤਾ ਕਰਾ ਸਕਦਾ ਤੂੰ, ਕਰਾਉਂਦਾ ਨਹੀਂ। ਤੇਰੇ ਕੋਈ ਸਾਲੀ ਨਹੀਂ ਹੈਗੀ?
ਹੈਂ? ਤੂੰ ਮੈਨੂੰ ਦੁਸ਼ਮਣ ਕਹੀ ਨਾ, ਜਿੱਦੇ ਤੇਰੀ ਮੇਰੀ ਦੁਸ਼ਮਣੀ ਹੋਊਗੀ ਨਾ, ਸੂਰਜ ਦੂਜੇ ਪਾਸੇ ਚੜ੍ਹੂ ਤੇ।
ਦੁਸ਼ਮਣੀ ਆ, ਦੁਸ਼ਮਣੀ ਆ।
ਸਾਰਾ ਪਿੰਡ ਦੁਸ਼ਮਣ ਬਣ ਸਕਦਾ ਹੈ।
ਆਪ ਟੱਬਰ ਵਾਲਾ ਹੋਇਆ ਬੈਠਾ, ਮੈਂ ਟੱਬਰ ਵਾਲਾ ਨਾ ਹੋਵਾਂ, ਮੈਂ ਕੱਲਾ ਕਰਾਂ ਯਾਰ।
ਐਂ ਕਰੋ, ਮੈਂ ਤੇਰੇ ਸਿਰ ਤੇ ਪੱਗ ਨਾ ਤੂੰ।
ਪੱਗ ਕਿਉਂ ਰੱਖਣੀ ਆ?
ਮੈਂ ਤੇਰੇ ਸਿਰ ਤੇ ਪੱਗ ਰੱਖਦਾ, ਤੂੰ ਉਹਦਾ ਪਰਨਾ ਮੇਰੇ ਸਿਰ ਰੱਖ। ਜੇ ਤੈਨੂੰ ਯਕੀਨ ਨਹੀਂ ਨਾ ਮੈਂ ਤੇਰਾ ਯਾਰ ਆ, ਠੀਕ ਹੈ, ਪੱਗਾਂ ਵਟਾ ਮੇਰੇ ਨਾਲ।
ਮੈਨੂੰ ਯਕੀਨ ਆ ਵੀ ਤੂੰ ਮੇਰਾ ਯਾਰ ਆ। ਮੇਰੀ ਸੁਣ ਗੱਲ ਭਾਗੂਆ, ਪੱਗ ਨਹੀਂ ਵਟਾਉਣੀ। ਇਤਿਹਾਸ ਗਵਾਹ, ਜਿਨ੍ਹਾਂ ਨੇ ਪੱਗਾਂ ਵਟਾਈਆਂ ਨੇ ਪੱਕੇ ਦੁਸ਼ਮਣ ਬਣੇ ਨੇ ਓਏ। ਹੈਂ? ਡੋਗਰ ਨੇ ਕਿਸਨਾ ਮਾਰਤਾ ਤੀ। ਪੱਗਾਂ ਵਟਾ ਕੇ ਗਦਾਰੀਆਂ ਹੁੰਦੀਆਂ ਹੁੰਦੀਆਂ ਨੇ, ਤੈਨੂੰ ਦੱਸਾਂ ਮੈਂ, ਪੱਗ ਨਹੀਂ ਵਟਾਉਣੀ। ਦਿਲ ਵੰਡਾਉਣੇ ਚਾਹੀਦੇ ਨੇ, ਜਿੱਥੇ ਦਿਲ ਵੰਡੇ ਗਏ ਉੱਥੇ ਯਾਰੀਆਂ।
ਫਿਰ ਮੇਰੇ ਤੇ ਯਕੀਨ ਰੱਖ, ਮੇਰੀ ਗੱਲ ਸੁਣ। ਜੇ ਬਾਹਲਾ ਨੇ ਕਹਿਣਾ, ਆਪਾਂ ਯੂਪੀ ਵਗ ਜਾਣਾ, ਬਿਹਾਰ ਵਗ ਜਾਣਾ।
ਮੈਨੂੰ ਚਾਹੀਦੀ ਆ ਪੰਜਾਬਣ। ਮੈਂ ਧਾਰੇ ਮਾਰੇ ਨਹੀਂ ਕਰਾ ਸਕਦਾ। ਮੈਂ ਚਾਹੁੰਦਾ ਮੇਰੇ ਜਵਾਕ ਪੰਜਾਬੀ ਬੋਲਣ ਯਾਰ। ਮੇਰੇ ਮਾਂ ਬਾਪ ਪੰਜਾਬੀ ਬੋਲਦੇ ਤੇ ਮੇਰੇ ਦਾਦੇ ਪੜਦਾਦੇ ਪੰਜਾਬੀ ਬੋਲਦੇ ਤੇ ਮੈਂ ਪੰਜਾਬੀ ਬੋਲਦਾ, ਮੇਰੇ ਜਵਾਕ ਵੀ ਪੰਜਾਬੀ ਬੋਲਣਗੇ। ਮੈਂ ਕਿਉਂ ਹਿੰਦੀ ਬੋਲਣ ਵਾਲੇ ਲਿਆਵਾਂ ਬਾਈ? ਹੈਂ? ਮੈਂ ਕਿਉਂ ਲਿਆਵਾਂ?
ਓਏ ਕੁਛ ਨਹੀਂ ਹੁੰਦਾ ਮੇਰੇ ਸਾਲੇ, ਜਵਾਕ ਤਾਂ ਪੰਜਾਬੀ ਓ ਬੋਲਣਗੇ।
ਨਹੀਂ ਬੋਲਦੇ ਬਈ, ਅਗਲੀ ਆਪਦੀ ਭਾਸ਼ਾ ਸਿਖਾਊਗੀ, ਸਾਡੀ ਭਾਸ਼ਾ ਨੂੰ ਖਤਮ ਕਰੀ ਜਾਊਗੀ। ਮੈਂ ਨਹੀਂ ਖਤਮ ਹੋਣ ਦਿੰਦਾ ਆਪਦੀ ਭਾਸ਼ਾ, ਮੈਂ ਤਾਂ ਪੰਜਾਬੀ ਬੁਲਾਊਂ ਮੇਰੇ ਜਵਾਕਾਂ ਨੂੰ। ਹਾਂ, ਨਾਲੇ ਤੇਰੇ ਨੂੰ ਵੀ ਸਮਝਾਇਆ ਕਰ ਕਿ ਪੰਜਾਬੀ 'ਚ ਗੱਲ ਕਰਿਆ ਕਰ, ਕਦੇ ਕਦੇ ਅੰਗਰੇਜ਼ੀ ਜੀ ਕਰ ਜਾਂਦੀ ਆ ਉਹ।
ਮੇਰੀ ਗੱਲ ਸੁਣ ਫਿਰ ਭਾਈ, ਮੈਂ ਮੇਰੇ ਸਾਲੇ ਨਾਲ ਗੱਲ ਕਰ ਲੈਣਾ।
ਮੈਂ ਦੂਜੇ ਲੋਟ ਆ, ਮੈਂ ਸਾਲੇ ਨਾਲ ਗੱਲ ਕਰ ਲੈਂਦਾ, ਜਨਾਨੀ ਨਾਲ ਕਰਾ।
ਓਏ ਮਾਰਦਾ ਗੱਲਾਂ। ਉਹਦੀ ਕੋਈ ਆਸ ਗੁਆਂਢ ਤੂੰ ਕੋਈ।
ਅੱਛਾ, ਮੈਂ ਕਹਿੰਦਾ ਐ ਕਹਿਣਾ ਵੀ ਸਾਲੇ ਨਾਲ ਹੀ ਤੋਪਾ ਭਰਾ ਦਾ।
ਸੁਣ ਮੇਰੀ ਗੱਲ। ਹਾਂ। ਜੇ ਕੋਈ ਛੱਡੀ ਛੜਾਈ ਹੋਵੇ ਫਿਰ ਤਾਂ ਕੋਈ ਚੱਕਰ ਹੈਂ?
ਚੱਲ ਜੂ। ਚੱਲ ਜੂ।
ਜੇ ਮਾੜਾ ਮੋਟਾ ਲੰਗ ਲੁੰਗ ਆਜੀ ਉਜੀ ਹੋਵੇ।
ਚੱਲ ਜੂ। ਚੱਲ ਜੂ।
ਛੱਡੀ ਛੁੱਡੀ।
ਚੱਲ ਜੂ।
ਹੈਂ?
ਚੱਲ ਜੂ।
ਫੇਰ ਠੀਕ ਹੈ, ਫਿਰ ਤਾਂ ਤੇਰੇ ਬਾਰੇ ਨੇ।
ਉਹ ਦਿਮਾਗ ਦੀ ਠੀਕ ਹੋਵੇ, ਸਰੀਰ ਦੀ ਠੀਕ ਹੋਵੇ, ਲੱਤ ਲੁੱਤ ਦਾ ਤਾਂ ਕੋਈ ਚੱਕਰ ਨਹੀਂ ਭਾਈ। ਹੈਂ ਹਾਂ ਨਾ ਗੂੰਗੀ ਵੀ ਠੀਕ ਆ, ਗੂੰਗੀ ਜਨਾਨੀ ਸਮਕਾ ਸੌ ਸੁੱਖ, ਜਨਾਨੀ ਗੂੰਗੀ ਹੂੰ ਭਾਈ ਲੜਾਈ ਨਹੀਂ ਹੂ।
ਆਪਾਂ ਕਿਹੜਾ, ਮੇਰੀ ਗੱਲ ਸੁਣ, ਚਾਹੇ ਗੂੰਗੀ ਮਿਲ ਜਾ, ਆਪਾਂ ਕਿਹੜਾ ਬੋਲੀਆਂ ਪਾਉਣੀਆਂ ਨੇ। ਹੋਰ ਇਹ ਸਾਰੇ ਇਸ਼ਾਰਿਆਂ ਨਾਲ ਚੱਲਿਆ ਤੂੰ।
ਹੈ ਹਾਂ ਠੀਕ ਆ, ਸਾਰੇ ਕਲੇਸ਼ ਦੀ ਜੜੇ ਜੀਭ ਹੁੰਦੀ ਆ, ਜੇ ਜੀਭ ਨਹੀਂ ਹੂ ਤਾਂ ਗੱਲੇ ਖਤਮ ਹੈ। ਮੇਰੀਆਂ ਤਾਂ ਚਾਰੇ ਉਂਗਲਾਂ ਘਿਓ ਚ ਹੋਣਗੀਆਂ। ਹੈ ਹਾਂ
ਮੈਂ ਠੀਕ ਹੈ, ਫਿਰ ਇੱਥੇ ਆ ਨਾ ਲੈਣ ਤੇ ਹੁਣ।
ਠੀਕ ਆ, ਠੀਕ ਆ, ਹੁਣ ਤੂੰ ਕਰਾਏਂਗਾ ਕਦੋਂ ਆਵਾਂ ਮੈਂ?
ਹੈ ਮੈਂ
ਕੱਪੜੇ ਕੁੱਪੜੇ ਸਮਿਆ ਲਾ। ਹੈ ਹਾਂ ਬੁਲਾ ਲਾ, ਹਾਂ ਬੁਲਾ ਲਾ, ਮੈਂ ਵੀ ਫਰਾ ਧੌਲੇ ਧੂਲੇ ਜੇ ਕਢਵਾ ਲਾਨਾ ਜਿਹੜਾ ਦੋ ਚਾਰ ਹੈਗੇ ਨੇ ਬੱਚਾ।
ਮੇਰੀ ਗੱਲ ਸੁਣ, ਕੱਲ ਨੂੰ ਮੇਰੇ ਸਾਲੇ ਨੂੰ ਬੁਲਾਉਣਾ ਉਰੇ, ਠੀਕ ਹੈ? ਮੈਂ ਕਿਉਂ ਕਰਦਾ ਗੱਲ ਬੁਲਾ।
ਹੈ ਹੋ ਹੈ ਮੈਂ ਭਰਜਾਈ ਕੋਲ ਜਾਇਆ ਉਹਨਾਂ ਮਾੜਾ ਜਿਹਾ, ਜੇ ਕਹੇ ਭਰਜਾਈ ਨੂੰ ਕਿਹਾ ਹੋਣਾ ਵੀ ਮੈਂ ਜਾਨਾ, ਚੱਲ ਫਿਰ ਮੈਂ ਕਰਾਉਣਾ ਕੁਛ।
ਭੈਣ ਦਾ ਖਸਮ ਗਾਹਾਂ ਗਾਹੀਂ ਵਧੀ ਜਾਂਦਾ
ਜਾਨਾ ਕਿਉਂ ਵਿਚਰਦਾ ਉਹ ਕੰਜਰ ਦਾ ਭੱਖ ਜੂ।
ਇਹਦਾ।
ਹੈ ਉਹੀ ਨਹੀਂ ਤਪਦੇ ਹੁੰਦੇ, ਹਵਾ ਹਵਾ ਝੱਲ ਲਿਆ ਕਰ, ਪੱਖਾ ਪੁੱਖਾ ਲਾ ਲਿਆ ਕਰ, ਗਰਮੀ ਲੱਗ ਜੂ।
ਮੈਨੂੰ ਰੋਟੀ ਦੇ ਦੀ।
ਪਹਿਲੀ ਕੰਜਰ ਦਾ ਤੇਰਾ ਲੀਵਰ ਖਰਾਬ ਹੈ। ਹੋ ਬੈਠਾ ਉਰੇ ਗਰਮੀ 'ਚ।
ਚੱਲ ਓਏ ਗੱਲ ਸੁਣ ਓਏ,
ਹਾਂ
ਤੂੰ ਉਹ ਪੁੱਛ ਲੈ, ਉਹ ਜਿਹੜੀਆਂ ਗੋਲੀਆਂ ਜਿਹੀ ਭੁੱਕੀ ਛਡਾਉਣੇ ਗੋਲੀਆਂ ਹੁੰਦੀਆਂ ਨੇ, ਉਹ ਲੈ ਲਾਂਗੇ।
ਕਾਨੂੰਨ ਲੈਣੀ ਆ ਕੰਜਰ ਦਾ, ਇੱਕ ਦਾ ਚੱਜ ਦੀ ਚੀਜ਼ ਖਾਂਦਾ ਉਹੀ ਛੱਡ ਦੇ ਤੂੰ। ਹੈ ਚੰਗਾ ਕਾਹਨੂੰ ਛੱਡਣੀ ਐ।
ਓਏ ਕੰਜਰ ਦਾ ਮਿਲਦੀ ਨਹੀਂ ਮੈਨੂੰ ਪਿਓਰ।
ਆ ਕੋਈ ਨਾ, ਮੈਂ ਆਪੇ ਲਿਆ ਦੂੰਗਾ।
ਖੇਤ ਜਾਨਾ ਹੈ?
ਆਹੋ ਆਹੋ ਆ ਜੀ,
ਓਏ ਕੁੱਕੜੀਆਂ ਤੋੜ ਲਈ ਓਏ।
ਆ ਚੰਗਾ।
ਇਹ ਵੀ ਵਿਚਾਰਾ ਬਿਰ ਬਿਰ ਕਰਦਾ ਫਿਰਦਾ ਭਾਈ। ਇਹ ਬਾਬਾ ਵਿਚਾਰਿਆ ਭਰ ਦੇ ਤੋਪਾ, ਇਹਦਾ ਤੇਰਾ ਕੀ ਜਾਂਦਾ ਹੈ? ਵਿਚਾਰੇ ਗਰੀਬ ਦਾ ਮਾਤੜ ਦਾ ਕੰਮ ਸਰ ਜੂ ਕਿਤੇ ਨਾ ਕਿਤੇ, ਰੋਟੀ ਪੱਕਦੀ ਹੋ ਜੂ ਵਿਚਾਰੇ।